ਲਗਾਤਾਰ ਈਮੇਲ ਜਿਹੜੀਆਂ ਸੱਚਖੰਡ Darbar Sahib ਵਿਖੇ, ਇਸੇ ਤਰ੍ਹਾਂ ਜੋ ਕਿ ਪਾਰਲੀਮੈਂਟ ਮੈਂਬਰ ਆ ਅੰਮ੍ਰਿਤਸਰ ਤੋਂ ਔਜਲਾ ਸਾਹਿਬ ਨੂੰ ਤੇ ਸੀਐਮ ਸਾਹਿਬ ਜੋ ਪੰਜਾਬ ਦੇ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਇਹ ਈਮੇਲ ਆਈਆਂ, ਕਿਉਂਕਿ ਸੱਚਖੰਡ Darbar Sahib ਵਿਖੇ ਇੱਕ ਲੱਖ ਸਵਾ ਲੱਖ ਸੰਗਤ ਰੋਜ਼ਾਨਾ ਜਿਹੜੀ ਆ ਕੇ ਮੱਥਾ ਟੇਕਦੀ ਹੈ, ਤੇ ਜਦੋਂ ਇੱਥੇ ਈਮੇਲ ਆਉਂਦੀ ਆ ਤੇ ਸਭ ਨੂੰ ਹੀ ਸੀਰੀਅਸਲੀ ਸੋਚਣਾ ਚਾਹੀਦਾ ਕਿ ਇੱਕ ਬੰਦਾ ਹਿਰਾਸਤ ਵਿੱਚ ਲਿਆ ਗਿਆ ਪੁੱਛਗਿੱਛ ਲਈ। ਇਹ ਤਾਮਿਲਨਾਡੂ ਦਾ ਉਹ ਸ਼ਖਸ ਆ ਤੇ ਸ਼ੁਭਮ ਦੁੰਬੇ ਉਹਦਾ ਨਾਂ ਹੈ। ਤੇ ਸੀਐਮ ਸਾਹਿਬ ਨੂੰ ਵੀ ਤੇ ਗ੍ਰਹਿ ਮੰਤਰੀ ਜੋ ਹੋਮ ਮਿਨਿਸਟਰ ਆ ਹਿੰਦੁਸਤਾਨ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ ਕਿ ਇਸ ਇਸ਼ੂ ਨੂੰ ਜਿਹੜਾ ਬੰਦਾ ਹਿਰਾਸਤ ਵਿੱਚ ਲਿਆ ਗਿਆ ਉਹ ਤੋਂ ਪੁੱਛਗਿੱਛ ਕੀਤੀ ਜਾਵੇ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਹੈਗੀਆਂ, ਕਿਹੜਾ ਗਰੁੱਪ ਆ, ਕਿਹੜੀਆਂ ਏਜੰਸੀਆਂ ਪਿੱਛੇ ਕੰਮ ਕਰਦੀਆਂ ਪਈਆਂ। ਤੇ ਦੂਜਾ ਮੈਂ ਇਹ ਕਹਿੰਦਾ ਕਿ ਉਹ ਖਾਨਾ ਪੂਰਤੀ ਨਾ ਹੋਵੇ, ਕਿਉਂਕਿ ਇਸ ਇਸ਼ੂ ਤੇ ਖਾਨਾ ਪੂਰਤੀ ਨਹੀਂ ਹੋਣੀ ਚਾਹੀਦੀ, ਤੇ ਖਾਨਾ ਪੂਰਤੀ ਨਾ ਹੋਵੇ ਤੇ ਇੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਮੈਨੂੰ ਜੋ ਲੱਗਦਾ ਇਹ ਇਕੱਲਾ ਬੰਦਾ ਨਹੀਂ, ਕਿਉਂਕਿ ਜਦੋਂ ਪੁਲਿਸ ਨੇ ਉਹਨੂੰ ਹਿਰਾਸਤ ਵਿੱਚ ਲੈ ਲਿਆ, ਮੈਂ ਯਕੀਨ ਆਪਣੇ ਨਾਲ ਕਹਿੰਦਾ, ਉਹ ਤੋਂ ਬਾਅਦ ਵੀ ਸਾਨੂੰ ਈਮੇਲ ਆਈ ਹੈ। ਇਹਦਾ ਮਤਲਬ ਕੋਈ ਗਰੁੱਪ ਕੰਮ ਕਰਦਾ, ਕੋਈ ਏਜੰਸੀ ਕੰਮ ਕਰਦੀ, ਕੋਈ ਇਹ ਵੱਡੀਆਂ ਤਾਕਤਾਂ ਪਿੱਛੇ ਕੰਮ ਕਰਦੀਆਂ। ਕਿਤੇ ਇਦਾਂ ਦਾ ਡਰਾਮਾ ਨਾ ਹੋਵੇ ਕਿ ਕਿਸੇ ਦੇ ਮਨ ਨੂੰ, ਕਿਸੇ ਦੇ ਅੱਖਾਂ ਦੇ ਵਿੱਚ ਇਹ ਗੱਲ ਰੜਕਦੀ ਹੋਵੇ ਵੀ ਇੱਥੇ ਦਿਨ ਰਾਤ ਭਾਵੇਂ ਸਵੇਰ ਆ, ਭਾਵੇਂ ਸ਼ਾਮ ਆ, ਭਾਵੇਂ ਦੁਪਹਿਰ ਆ, ਭਾਵੇਂ ਸਿਆਲ ਆ, ਭਾਵੇਂ ਗਰਮੀ ਹੈ, ਵੀ ਇੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਕਿਉਂ ਆਉਂਦੀ ਹੈ? ਇਹੋ ਗੱਲ ਨਾ ਮਨ ਨੂੰ ਚੁੱਭਦੀ ਹੋਵੇ, ਜਿਸ ਕਰਕੇ ਉਹ ਈਮੇਲ ਘੜੀ ਪਿੱਛੋਂ ਪਾ ਰਹੇ ਆ।
ਤਾਂ ਪਿਛਲੇ ਦਿਨਾਂ ਤੋਂ ਆਰਡੀਐਕਸ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਆਇਆ, ਕਿਉਂਕਿ ਜਿਸ ਦੇ ਵਿੱਚ ਕੀ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਇੱਕ ਵੱਡਾ ਬਿਆਨ ਦਿੱਤਾ ਗਿਆ ਕਿ ਇੱਕ ਲੜਕੇ ਨੂੰ ਜਿਹੜਾ ਡਿਟੇਨ ਕਰ ਲਿੱਤਾ ਗਿਆ। ਤਾਂ ਸਾਡੇ ਨਾਲ ਮੁੱਖ ਸਕੱਤਰ ਸਾਹਿਬਾਨ ਮੌਜੂਦ ਹੈਗੇ ਨੇ ਸ਼੍ਰੋਮਣੀ ਕਮੇਟੀ ਤੋਂ। ਤਾਂ ਤੁਸੀਂ ਕਿਵੇਂ ਵੇਖਦੇ ਹੋ ਜੀ, ਕਿਉਂਕਿ ਬੀਤੇ ਦਿਨਾਂ ਤੋਂ ਕਾਫੀ ਜ਼ਿਆਦਾ ਇੱਕ ਡਰ ਦਾ ਮਾਹੌਲ ਵੀ ਜਿਹੜਾ ਪੈਦਾ ਕੀਤਾ ਗਿਆ ਸੀਗਾ, ਇੱਕ ਵਿਅਕਤੀ ਵੱਲੋਂ ਜਿਹੜੀਆਂ ਈਮੇਲ ਆ ਰਹੀਆਂ ਸੀਗੀਆਂ, ਤਾਂ ਪੁਲਿਸ ਵੱਲੋਂ ਅੱਜ ਬਿਆਨ ਦਿੱਤਾ ਗਿਆ ਕਿ ਇੱਕ ਲੜਕੇ ਨੂੰ ਜਿਹੜਾ ਡਿਟੇਨ ਕਰ ਲਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਛੇ ਛੇ ਕੁ ਦਿਨ ਤੋਂ, ਪੰਜ ਛੇ ਦਿਨ ਤੋਂ ਲਗਾਤਾਰ ਈਮੇਲ ਜਿਹੜੀਆਂ ਸੱਚਖੰਡ Darbar Sahib ਵਿਖੇ, ਇਸੇ ਤਰ੍ਹਾਂ ਜੋ ਕਿ ਪਾਰਲੀਮੈਂਟ ਮੈਂਬਰ ਆ ਅੰਮ੍ਰਿਤਸਰ ਤੋਂ ਔਜਲਾ ਸਾਹਿਬ ਨੂੰ ਤੇ ਸੀਐਮ ਸਾਹਿਬ ਜੋ ਪੰਜਾਬ ਦੇ ਭਗਵੰਤ ਸਿੰਘ ਮਾਨ, ਉਹਨਾਂ ਨੂੰ ਵੀ ਇਹ ਈਮੇਲ ਆਈਆਂ।
ਪਰ ਜਿਹੜਾ ਸੀਰੀਅਸਲੀ ਇਸ਼ੂ ਹੈਗਾ, ਕਿਉਂਕਿ ਸੱਚਖੰਡ Darbar Sahib ਵਿਖੇ ਇੱਕ ਲੱਖ ਸਵਾ ਲੱਖ ਸੰਗਤ ਰੋਜ਼ਾਨਾ ਜਿਹੜੀ ਆ ਕੇ ਮੱਥਾ ਟੇਕਦੀ ਹੈ, ਤੇ ਜਦੋਂ ਇੱਥੇ ਈਮੇਲ ਆਉਂਦੀ ਹੈ ਤੇ ਸਭ ਨੂੰ ਹੀ ਸੀਰੀਅਸਲੀ ਸੋਚਣਾ ਚਾਹੀਦਾ। ਤੇ ਮੈਂ ਅੱਜ welcome ਵੀ ਕਰਦਾ ਕਿ ਚਲੋ ਦੂਜਾ ਔਜਲਾ ਸਾਹਿਬ ਅੱਜ ਇੱਥੇ ਆਏ, ਉਹਨਾਂ ਨੇ ਸਾਰਾ ਡਿਸਕਸ ਕੀਤਾ ਤੇ ਉਹਨਾਂ ਨੇ ਸੀਰੀਅਸਲੀ ਇਸ ਗੱਲ ਨੂੰ ਲਿਆ ਵੀ ਹੈ, ਭਾਵੇਂ ਦੇਰ ਆਇਆ, ਦੇਰ ਲਾ ਕੇ ਆਏ ਆ, ਕਿਉਂਕਿ ਆਉਣਾ ਉਹਨਾਂ ਦਾ ਉਦੋਂ ਹੀ ਬਣਦਾ ਜਿੱਦਣ ਈਮੇਲ ਉਹਨਾਂ ਨੂੰ ਆਈ ਹੈ, ਪਰ ਅੱਜ ਆਏ, ਅਸੀਂ ਫਿਰ ਵੀ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਉਹਨੇ ਸੋਚਿਆ ਤਾਂ ਹੈ ਨਾ ਇਸ ਇਸ਼ੂ ਬਾਰੇ। ਤੇ ਭਗਵੰਤ ਮਾਨ ਨੂੰ ਜਿਹੜੀ ਈਮੇਲ ਉਹਨਾਂ ਨੂੰ ਵੀ ਆਈ, ਉਹਨਾਂ ਨੇ ਵੀ ਜਿਹੜੀ ਹੈ ਨਾ ਲਾਈਟਲੀ ਲਿਆ। ਜੋ ਅੱਜ ਦਾ ਬਿਆਨ ਵੀ ਆਇਆ ਮੀਡੀਆ ਵਿੱਚ, ਉਹ ਲਾਈਟਲੀ ਹੈ। ਐਡਾ ਵੱਡਾ ਸੀਰੀਅਸਲੀ ਇਸ਼ੂ ਹੋਵੇ, ਸੱਚਖੰਡ ਸ੍ਰੀ Darbar Sahib ਦਾ ਇਸ਼ੂ ਹੋਵੇ ਤੇ ਸੀਐਮ ਜਿਹੜਾ ਲਾਈਟਲੀ ਲਵੇ, ਮਨ ਨੂੰ ਸੱਟ ਵੱਜਦੀ ਹੈ। ਤੇ ਦੂਸਰੀ ਜਿਹੜੀ ਗੱਲ ਤੁਸੀਂ ਆਪ ਜੀ ਨੇ ਦੱਸੀ ਹੈ ਤੇ ਸਾਨੂੰ ਵੀ ਪਤਾ ਲੱਗੀ ਹੈ ਕਿ ਇੱਕ ਬੰਦਾ ਹਿਰਾਸਤ ਵਿੱਚ ਲਿਆ ਗਿਆ ਪੁੱਛਗਿੱਛ ਲਈ, ਇਹ ਤਾਮਿਲਨਾਡੂ ਦਾ ਉਹ ਸ਼ਖਸ ਆ ਤੇ ਸ਼ੁਭਮ ਦੁੰਬੇ ਉਹਦਾ ਨਾਂ ਹੈ, ਤੇ ਉਹਨਾਂ ਨੂੰ ਲਿਆ ਗਿਆ ਹਿਰਾਸਤ ਤੇ ਪੁੱਛਗਿੱਛ ਲਈ ਲਿਆ ਗਿਆ। ਮੈਂ ਕਮਿਸ਼ਨਰ ਸਾਹਿਬ ਨੂੰ ਵੀ ਤੇ ਸੀਐਮ ਸਾਹਿਬ ਨੂੰ ਵੀ ਤੇ ਗ੍ਰਹਿ ਮੰਤਰੀ ਜੋ ਹੋਮ ਮਿਨਿਸਟਰ ਆ ਹਿੰਦੁਸਤਾਨ ਦੇ, ਉਹਨਾਂ ਨੂੰ ਵੀ ਬੇਨਤੀ ਕਰਦਾ ਮੀਡੀਆ ਦੇ ਜ਼ਰੀਏ ਕਿ ਇਸ ਇਸ਼ੂ ਨੂੰ ਜਿਹੜਾ ਬੰਦਾ ਹਿਰਾਸਤ ਵਿੱਚ ਲਿਆ ਗਿਆ ਉਹ ਤੋਂ ਪੁੱਛਗਿੱਛ ਕੀਤੀ ਜਾਵੇ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਹੈਗੀਆਂ, ਕਿਹੜਾ ਗਰੁੱਪ ਆ, ਕਿਹੜੀਆਂ ਏਜੰਸੀਆਂ ਪਿੱਛੇ ਕੰਮ ਕਰਦੀਆਂ ਪਈਆਂ, ਕਿਉਂਕਿ ਗੁਰੂ ਰਾਮਦਾਸ ਦਾ ਦਰ ਸੱਚਖੰਡ ਸ੍ਰੀ Darbar Sahib, ਇੱਥੇ ਹਿੰਦੂ ਵੀ ਵੱਡੀ ਆਸਥਾ ਰੱਖਦੇ, ਮੱਥਾ ਟੇਕਦੇ ਆ, ਸਿੱਖ ਵੀ ਟੇਕਦੇ, ਈਸਾਈ ਵੀ ਟੇਕਦੇ, ਮੁਸਲਮਾਨ ਵੀ ਆਉਂਦਾ, ਤੇ ਇੱਥੇ ਕੋਈ ਵੀ ਕਿਸੇ ਨਾਲ ਦਵੈਤ ਨਹੀਂ ਗੀ, ਨਾ ਊਚ ਆ ਨਾ ਨੀਚ ਆ, ਹਰ ਧਰਮ ਦੇ, ਹਰ ਫਿਰਕੇ ਦੇ, ਹਰ ਜਾਤ ਦੇ ਇੱਥੇ ਆ ਕੇ ਨਤਮਸਤਕ ਹੁੰਦੇ ਆ। ਵੀ ਇਹ ਇਹਦੇ ਪਿੱਛੇ ਜੇ ਸਰਬੱਤ ਦਾ ਭਲਾ ਮੰਗਣ ਵਾਲਾ ਸਥਾਨ ਆ, ਸਭ ਦੀਆਂ ਝੋਲੀਆਂ ਭਰਨ ਵਾਲਾ ਸਥਾਨ ਹੈਗਾ ਤੇ ਸਭ ਨੂੰ ਦੀਆਂ ਝੋਲੀਆਂ ਭਰਦਾ, ਤੇ ਇੱਥੇ ਕਿਹਦੀ ਈਗੋ ਆ ਗਈ, ਕਿਹਦੀ ਦਵੈਤ ਆ ਗਈ, ਕਿਹਦਾ ਕਿਹਦੀ ਏਡੀ ਨਫ਼ਰਤ ਆ ਗਈ? ਇਹਦੀ ਛਾਣਬੀਣ ਜਿਹੜੀ ਆ ਉਹ ਪੂਰੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕਟਹਿਰੇ ਵਿੱਚ ਖੜੇ ਕਰਕੇ ਵੱਧ ਤੋਂ ਵੱਧ ਸਜ਼ਾਵਾਂ ਦਿੱਤੀਆਂ ਜਾਣ, ਪਰਚੇ ਦਰਜ ਕਰਕੇ। ਤੇ ਦੂਜਾ ਮੈਂ ਇਹ ਕਹਿੰਦਾ ਕਿ ਖਾਨਾ ਪੂਰਤੀ ਨਾ ਹੋਵੇ, ਕਿਉਂਕਿ ਇਸ ਇਸ਼ੂ ਤੇ ਖਾਨਾ ਪੂਰਤੀ ਨਹੀਂ ਹੋਣੀ ਚਾਹੀਦੀ, ਤੇ ਖਾਨਾ ਪੂਰਤੀ ਨਾ ਹੋਵੇ ਤੇ ਇੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ।
ਸਕੱਤਰ ਸਾਹਿਬ, ਇਸ ਲੜਕੇ ਵੱਲੋਂ ਜਿਹੜਾ ਬੀਟੈਕ ਕੀਤੀ ਗਈ ਆ, ਸੌਫਟਵੇਅਰ ਇੰਜੀਨੀਅਰ ਆ, ਤਾਂ ਇਸ ਦੀ ਜਿਹੜੀ ਅੱਜ ਪੁੱਛਗਿੱਛ ਕੀਤੀ ਜਾਏਗੀ ਕਿਉਂਕਿ ਡਿਟੇਨ ਕਰ ਲਿੱਤਾ ਗਿਆ ਇਸ ਨੂੰ, ਤਾਂ ਕਿਵੇਂ ਵੇਖਦੇ ਹੋ ਕਿ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਹੋ ਕੇ ਵੀ ਜਿਹੜਾ ਜਿਸ ਵੱਲੋਂ ਇੰਨੀ ਘਟੀਆ ਕੰਮ ਜੋ ਕਹਿ ਸਕਦੇ ਕਿ ਕੀਤਾ ਗਿਆ, ਹੁਣ ਪੁਲਿਸ ਜਿਹੜੀ ਆ ਪੁੱਛਗਿੱਛ ਕਰੇਗੀ ਇਸ ਦੀ?
ਦੇਖੋ, ਪੁਲਿਸ ਨੇ ਪੁੱਛਗਿੱਛ ਕਰਨੀ, ਮੈਨੂੰ ਜੋ ਲੱਗਦਾ ਇਹ ਇਕੱਲਾ ਬੰਦਾ ਨਹੀਂ, ਕਿਉਂਕਿ ਜਦੋਂ ਪੁਲਿਸ ਨੇ ਉਹਨੂੰ ਹਿਰਾਸਤ ਵਿੱਚ ਲੈ ਲਿਆ, ਮੈਂ ਯਕੀਨ ਆਪਣੇ ਨਾਲ ਕਹਿੰਦਾ, ਉਹ ਤੋਂ ਬਾਅਦ ਵੀ ਸਾਨੂੰ ਈਮੇਲ ਆਈ ਹੈ। ਇਹਦਾ ਮਤਲਬ ਕੋਈ ਗਰੁੱਪ ਕੰਮ ਕਰਦਾ, ਕੋਈ ਏਜੰਸੀ ਕੰਮ ਕਰਦੀ, ਕੋਈ ਇਹ ਵੱਡੀਆਂ ਤਾਕਤਾਂ ਪਿੱਛੇ ਕੰਮ ਕਰਦੀਆਂ। ਉਹ ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ, ਸੰਗਤ ਦੇ ਵਿੱਚ ਪਤਾ ਲੱਗਣਾ ਚਾਹੀਦਾ। ਮੈਂ ਫਿਰ ਦੁਬਾਰਾ ਕਹਿੰਦਾ ਕਿ ਇਹਦੀ ਡੀਪਲੀ ਜਾਂਚ ਹੋਣੀ ਚਾਹੀਦੀ।
ਕੀ ਉਸ ਤੋਂ ਬਾਅਦ ਵੀ ਕੋਈ ਧਮਕੀ ਆਈ ਹੈ ਇਸ ਨੂੰ ਫੜਨ ਤੋਂ ਬਾਅਦ? ਹੁਣ ਤੱਕ ਕਿੰਨੀਆਂ ਕੁੱਲ ਧਮਕੀਆਂ ਕਿੰਨੀਆਂ?
ਸਾਨੂੰ ਸਾਨੂੰ ਮਹਿਸੂਸ ਹੁੰਦਾ ਕਿ ਜਦੋਂ ਬੰਦੇ ਉਸ ਨੂੰ ਹਿਰਾਸਤ ਵਿੱਚ ਲੈ ਲੈ ਲਿਆ ਤਾਂ ਉਹ ਤੋਂ ਬਾਅਦ ਵੀ ਸਾਨੂੰ ਈਮੇਲ ਆਈ।
ਉਸ ਤੋਂ ਬਾਅਦ ਵੀ ਈਮੇਲ ਆਈ।
ਹਾਂਜੀ।
ਤਾਂ ਹੁਣ ਮੰਗ ਕਰਦੇ ਹੋ ਕਿ ਪੂਰਨ ਤੌਰ ਤੇ ਜਾਂਚ ਜਿਹੜੀ ਹੈ ਕੀਤੀ ਹੈ ਤੇ ਜਿਹੜੇ ਹੋਰ ਵੀ ਇਸ ਦੇ ਸਾਥੀ ਹੋਣਗੇ ਉਸ ਨੂੰ ਫੜ ਕੇ ਜਿਹੜਾ ਅੰਦਰ?
ਹਾਂ, ਅਸੀਂ ਪੂਰਨ ਜ਼ੋਰ ਦੇ ਨਾਲ ਆਪ ਵੀ ਆਵਾਜ਼ ਉਠਾਵਾਂਗੇ। ਸ਼੍ਰੋਮਣੀ ਕਮੇਟੀ, ਅਸੀਂ ਅੱਗੇ ਵੀ ਜਿਹੜੀ ਦੂਜੇ ਭਾਵੇਂ ਉਹ ਹੋਮ ਮਿਨਿਸਟਰ ਜਾਂ ਭਾਵੇਂ ਚੀਫ ਮਿਨਿਸਟਰ, ਸਭ ਨੂੰ ਬੇਨਤੀ ਕੀਤੀ ਹੈ ਭਾਈ ਉਸ ਇਹਦੀ ਛਾਣਬੀਨ ਜਿਹੜੀ ਆ ਡੀਪਲੀ ਰਿਸਰਚ ਕਰਕੇ ਹੋਣੀ ਚਾਹੀਦੀ ਹੈ, ਸੀਰੀਅਸਲੀ ਹੋਣੀ ਚਾਹੀਦੀ, ਨਾ ਕਿ ਖਾਨਾ ਪੂਰਤੀ ਹੋਣੀ ਚਾਹੀਦੀ, ਕਿਉਂਕਿ ਐਡੀ ਵੱਡੀ ਲੱਖਾਂ ਦੀ ਸੰਗਤ ਜਿਹੜੀ ਆਉਂਦੀ ਹੈ ਉਹਦੀ ਆਸਥਾ ਨੂੰ ਵੀ ਢਾਹ ਲੱਗਦੀ ਹੈ। ਸਿਕਿਉਰਿਟੀ ਪੱਖੋਂ ਜੇ ਅਸੀਂ ਕਿਤੇ ਵੀ ਖਾਮੀ ਹੁੰਦੀ ਹੈ ਤੇ ਫਿਰ ਸੰਗਤ ਜਿਹੜੀ ਆ, ਮੈਂ ਇਹ ਵੀ ਕਹਿੰਦਾ ਕਿਤੇ ਇਦਾਂ ਦਾ ਡਰਾਮਾ ਨਾ ਹੋਵੇ ਕਿ ਕਿਸੇ ਦੇ ਮਨ ਨੂੰ, ਕਿਸੇ ਦੇ ਅੱਖਾਂ ਦੇ ਵਿੱਚ ਇਹ ਗੱਲ ਰੜਕਦੀ ਹੋਵੇ ਵੀ ਇੱਥੇ ਦਿਨ ਰਾਤ ਭਾਵੇਂ ਸਵੇਰ ਆ, ਭਾਵੇਂ ਸ਼ਾਮ ਆ, ਭਾਵੇਂ ਦੁਪਹਿਰ ਆ, ਭਾਵੇਂ ਸਿਆਲ ਆ, ਭਾਵੇਂ ਗਰਮੀ ਹੈ, ਵੀ ਇੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਕਿਉਂ ਆਉਂਦੀ ਹੈ? ਇਹੋ ਗੱਲ ਨਾ ਮਨ ਨੂੰ ਚੁੱਭਦੀ ਹੋਵੇ, ਜਿਸ ਕਰਕੇ ਉਹ ਈਮੇਲ ਘੜੀ ਪਿੱਛੋਂ ਪਾ ਰਹੇ ਆ। ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਅੱਜ ਵੀ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਹੈ, ਵੀ ਕੋਈ ਵਿਸ਼ਾ ਨਹੀਂ, ਅਸੀਂ ਤਿੱਖੀ ਨਜ਼ਰ ਰੱਖੀ ਆ, ਪੁਲਿਸ ਵੀ ਆਈ ਆ, ਬੀਐਸਐਫ ਵੀ ਆਈ ਆ, ਹਰ ਤਰ੍ਹਾਂ ਦੀ ਛਾਣਬੀਨ ਕੀਤੀ ਗਈ ਆ। ਡਰ ਤੋਂ, ਭੈ ਤੋਂ ਮੁਕਤ ਹੋ ਕੇ ਗੁਰੂ ਦੇ ਦਰਸ਼ਨ ਕਰੋ ਆ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਤਾਂ ਜੀ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਸਾਡਾ ਮੁੱਖ ਸਕੱਤਰ ਸਾਹਿਬਾਨ, ਤਾਂ ਉਹਨਾਂ ਵੱਲੋਂ ਖੁੱਲ੍ਹ ਕੇ ਜਿਹੜੀ ਗੱਲਬਾਤ ਇਸ ਦੇ ਉੱਤੇ ਕੀਤੀ ਗਈ ਆ। ਤਾਂ ਪੰਜਾਬ ਪੁਲਿਸ ਵੱਲੋਂ ਹੁਣ ਜਿਹੜਾ ਇੱਕ ਬੰਦਾ ਡਿਟੇਨ ਕਰ ਲਿੱਤਾ ਗਿਆ, ਜਿਸ ਦੀ ਕਿ ਹੁਣ ਪੂਰਨ ਤੌਰ ਦੇ ਉੱਤੇ ਜਾਂਚ ਜਿਹੜੀ ਆ ਉਹ ਕੀਤੀ ਜਾਏਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ੇ ਸੁਨਕ, Jagbani Tv, ਸ਼੍ਰੀ ਅੰਮ੍ਰਿਤਸਰ ਸਾਹਿਬ।